ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਜਿਹੜੇ ਹੈਗੇ ਆ ਉਹ ਰਸ਼ੀਆ ਕਾਟਨ ਦੇ, ਬਟਰ ਕਾਟਨ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਆ। ਉਹਨਾਂ ਦੇ ਹੀ ਕੱਟ ਪੀਸ ਰਹਿਣ ਵਾਲੇ ਹੈਗੇ ਆ। ਸਭ ਤੋਂ ਪਹਿਲਾਂ ਆਪਾਂ ਆਪਦਾ ਐਡਰੈਸ ਆ ਜਿਹੜਾ ਉਹ ਮੈਂਸ਼ਨ ਕਰਨਾ ਚਾਹਾਂਗੇ। ਆਪਣਾ ਐਡਰੈਸ ਹੈਗਾ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਇਹ ਜਿਹੜਾ ਹੈਗਾ ਇਹ ਨਿਹਾਲ ਸਿੰਘ ਵਾਲਾ ਤਕਰੀਬਨ ਸਾਨੂੰ 4 ਕਿਲੋਮੀਟਰ ਪੈਂਦਾ ਆ, ਬਿਲਕੁਲ ਨੇੜੇ ਹੀ ਹੈ। ਤੇ ਅਸੀਂ ਪਿੰਡ ਦੇ ਵਿੱਚ ਹੀ ਕੰਮ ਕਰਦੇ ਹਾਂ, ਪੱਤੋ ਹੀਰਾ ਸਿੰਘ ਦੇ ਵਿੱਚ। ਅਸੀਂ ਘਰ ਤੋਂ ਹੀ ਜਿਹੜਾ ਹੈਗਾ ਇਹ ਆਪਦਾ ਬੁਟੀਕ ਰਨ ਕਰਦੇ ਹਾਂ। ਔਰ ਇੱਥੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵਿਜ਼ਿਟ ਕਰਕੇ ਵੀ ਲੈ ਸਕਦੇ ਹੋ। ਜੇਕਰ ਆਨਲਾਈਨ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਨਲਾਈਨ ਵੀ ਕਰ ਸਕਦੇ ਹੈਗੇ ਹੋ। ਔਰ ਜਿਹੜੀ ਸ਼ਿਪਿੰਗ ਹੋਏਗੀ ਨਾ ਸਭ ਦੀ ਐਕਸਟਰਾ ਰਹਿਣ ਵਾਲੀ ਹੈਗੀ ਆ। ਪ੍ਰਾਈਜ਼ ਹੋਏਗਾ ਇਹਨਾਂ ਦਾ 100 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਮਿਲੇਗਾ। ਜੋ ਵੱਡੇ ਪੰਨੇ ਦੀ ਕੱਟ ਹੋਏਗੀ ਉਹ ਤੁਹਾਨੂੰ ਮਿਲੇਗੀ 100, ਵੱਡੇ ਪੰਨੇ ਦੀ ਜਿਹੜੀ ਕੱਟ ਮਿਲੇਗੀ ਉਹ 150 ਰੁਪਏ ਪਰ ਮੀਟਰ ਹੋਏਗਾ ਔਰ ਛੋਟੇ ਪੰਨੇ ਦੀ ਜਿਹੜੀ ਕੱਟ ਹੋਏਗੀ ਉਹ 100 ਰੁਪਏ ਦੇ ਅਕੋਰਡਿੰਗ ਤੁਹਾਨੂੰ ਮਿਲੇਗੀ। ਔਰ ਇਹ ਚੀਜ਼ ਵੀ ਮੈਂਸ਼ਨ ਕਰਨਾ ਚਾਹਾਂਗੇ ਕਿ ਜੋ ਕੱਟ ਆਪਾਂ ਨੇ ਮੈਜ਼ਰ ਕਰਕੇ ਇਹਨਾਂ ਦੇ ਉੱਪਰ ਲਿਖੀ ਹੁੰਦੀ ਆ, ਉਹ ਕੱਟ ਹੈਗੀ ਜਿਹੜੀ ਜੇ ਕੋਈ ਮਿਸਪ੍ਰਿੰਟ ਆ ਜਾਂ ਕੋਈ ਡਿਫੈਕਟ ਹੈਗਾ ਜਾਂ ਥੋੜਾ ਮੋਟਾ, ਉਹਨੂੰ ਕੱਢ ਕੇ ਹੀ ਆਪਾਂ ਸਹੀ ਕੱਪੜੇ ਨੂੰ ਹੀ ਮੈਜ਼ਰ ਕਰਕੇ ਉੱਪਰ ਜਿਹੜਾ ਉਹ ਲਿਖਿਆ ਹੁੰਦਾ ਹੈ। ਸੋ ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੀ ਵੀਡੀਓ। ਰਸ਼ੀਆ ਬ੍ਰਾਂਡ ਦਾ ਜਿਹੜਾ ਇਹ ਸਟੱਫ ਹੈਗਾ ਆ ਆਪਾਂ ਚੈੱਕ ਕਰਾਉਣਾ ਚਾਹਾਂਗੇ। ਰਸ਼ੀਆ ਬ੍ਰਾਂਡ ਦਾ ਸਟੱਫ ਹੈਗਾ, ਪਿਓਰ butter ਕਾਟਨ ਇਹ ਰਹਿਣ ਵਾਲੀ ਹੈ। ਬਹੁਤ ਹੀ ਜ਼ਿਆਦਾ ਸੌਫਟ ਸਟੱਫ ਆ, ਜਿਸ ਨੂੰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੈਗੇ ਹੋ। ਪ੍ਰਿੰਟਿੰਗ ਇਹਨਾਂ ਦੀ ਬਹੁਤ ਹੀ ਜ਼ਿਆਦਾ ਸੋਹਣੀ ਹੈਗੀ ਆ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਸੋਬਰ ਤੇ ਸਰਦਾਰੀ ਜਿਹਾ ਰੰਗ ਹੈਗਾ ਇਹਦਾ, ਬਹੁਤ ਸੋਹਣਾ ਕਲਰ ਆ। ਤੇ ਇਹਦੀ ਜਿਹੜੀ ਕੱਟ ਹੋਈ 1.65 ਦੀ ਹੋਏਗੀ, ਨਾਰਮਲ ਪੰਨੇ ਦੀ ਕੱਟ ਰਹਿਣ ਵਾਲੀ, 1.65 ਦੀ ਤੁਹਾਨੂੰ ਇਹਦੀ ਤੇ ਕੱਟ ਮਿਲੇਗੀ। ਨਾਲ ਤੁਹਾਨੂੰ ਇਸ ਤੇ ਮੈਚਿੰਗ ਜਿਹੜੀ ਬਾਟਮ ਹੈਗੀ ਉਹ ਮਿਲੇਗੀ। ਇੱਕ ਦੀ ਕੱਟ ਹੋਏਗੀ 1.30 ਔਰ ਦੂਸਰੀ ਦੀ ਜਿਹੜੀ ਕੱਟ ਰਹਿਣ ਵਾਲੀ ਹੈਗੀ ਆ ਉਹ ਹੋਏਗੀ 1.25। ਦੂਸਰੀ ਦੀ ਜਿਹੜੀ ਕੱਟ ਹੋਏਗੀ 1.25 ਰਹਿਣ ਵਾਲੀ ਹੈਗੀ ਔਰ ਇੱਕ ਕੱਟ ਹੋਏਗੀ 1.30 ਦੀ। ਇਹ ਜਿਹੜੀ ਬਾਟਮ ਹੈਗੀ ਆ 2.55 ਦੀ, ਯਾਨੀ ਕਿ 2.5 ਮੀਟਰ ਦੀ ਹੋਏਗੀ ਔਰ ਜੋ ਸ਼ਰਟ ਦੀ ਕੱਟ ਹੋਈ 1.65 ਦੀ ਹੋਏਗੀ। ਜਿਨ੍ਹਾਂ ਦਾ 18 ਤੋਂ 19 ਇੰਚ ਦਾ ਘੇਰਾ ਹੈਗਾ, ਉਹਨਾਂ ਦੀ ਇਹ ਸ਼ਰਟ ਹੈਗੀ ਜਿਹੜੀ ਆਰਾਮ ਨਾਲ ਰੈਡੀ ਹੋ ਜਾਂਦੀ ਆ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਆ ਤੇ ਬਹੁਤ ਹੀ ਜ਼ਿਆਦਾ ਸੋਹਣਾ ਇਹ ਸਟੱਫ ਆ ਤੇ ਸਿਰਫ 450 ਰੁਪਏ ਦੇ ਵਿੱਚ ਜਾਂ 400 ਰੁਪਏ ਦੇ ਵਿੱਚ ਇਹ ਤੁਹਾਡਾ ਜਿਹੜਾ ਸੂਟ ਹੈਗਾ ਉਹ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਡਿਜ਼ਾਈਨਰ ਸੂਟ ਆ ਉਹ ਰੈਡੀ ਹੋ ਜਾਂਦਾ। ਜੋ ਨੈਕਸਟ ਆਪਾਂ ਸੂਟ ਤੁਹਾਨੂੰ ਦਿਖਾ ਰਹੇ ਹਾਂ, ਇਹ ਵੀ ਬਟਰ ਕਾਟਨ ਦਾ ਹੀ ਤੁਹਾਨੂੰ ਸਟੱਫ ਮਿਲਣ ਵਾਲਾ ਹੈਗਾ। ਸਟੱਫ ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਹੈ, ਬਹੁਤ ਹੀ ਜ਼ਿਆਦਾ ਲਾਈਟ weight ਔਰ ਸੌਫਟ ਹੈਗਾ ਆ। ਇਹ ਹੈਗੀ ਆ ਵੱਡੇ ਪੰਨੇ ਦੀ ਕੱਟ, 1.5 ਮੀਟਰ ਦੀ ਕੱਟ ਹੈਗੀ ਆ, ਵੱਡੇ ਪੰਨੇ ਦੀ ਆ। ਇਹਦਾ ਤੁਸੀਂ ਖੁੱਲਾ ਡੁੱਲਾ ਜਿਹੜਾ ਸੂਟ ਰੈਡੀ ਕਰ ਸਕਦੇ ਹੈਗੇ ਹੋ, ਕਿਉਂਕਿ 27 ਤੋਂ 28 ਇੰਚ ਦੀ ਜਿਹੜੀ ਘੇਰੇ ਵਾਲੀ ਜਿਹੜੀ ਸ਼ਰਟ ਆ ਉਹ ਆਰਾਮ ਨਾਲ ਰੈਡੀ ਹੋ ਜਾਂਦੀ ਹੈ ਵੱਡੇ ਪੰਨੇ ਦੀ ਕੱਟ ਵਿੱਚ। ਇਹ 1.5 ਮੀਟਰ ਦਾ ਵੱਡੇ ਪੰਨੇ ਦਾ ਜਿਹੜਾ ਹੈਗਾ ਉਹ ਸਟੱਫ ਰਹਿਣ ਵਾਲਾ ਹੈਗਾ ਤੇ ਨਾਲ ਤੁਹਾਨੂੰ ਇਸ ਤੇ ਮੈਚਿੰਗ ਬਾਟਮ ਮਿਲ ਜਾਏਗੀ ਜੋ ਕਿ ਸੈਲਫ ਪ੍ਰਿੰਟ ਰਹਿਣ ਵਾਲੀ ਹੈਗੀ। ਇਹ ਵੀ ਤੁਹਾਨੂੰ ਰਸ਼ੀਆ ਬ੍ਰਾਂਡ ਦਾ ਜਿਹੜਾ ਹੈਗਾ ਸਟੱਫ ਮਿਲੇਗਾ। ਰਸ਼ੀਆ ਬ੍ਰਾਂਡ ਦਾ ਸਟੱਫ ਰਹਿਣ ਵਾਲਾ, ਬਹੁਤ ਹੀ ਜ਼ਿਆਦਾ ਸੌਫਟ ਜਿਹੜਾ ਇਹ ਸਟੱਫ ਹੋਏਗਾ।
ਨੈਕਸਟ ਜਿਹੜਾ ਰਹਿਣ ਵਾਲਾ ਹੈਗਾ ਆ, ਉਹ ਵੀ ਤੁਹਾਨੂੰ ਪਿਓਰ ਕਾਟਨ ਰਸ਼ੀਆ ਬ੍ਰਾਂਡ ਦਾ ਹੀ ਸਟੱਫ ਮਿਲੇਗਾ। ਜਿਹੜੀ ਇਸ ਦੀ ਕੱਟ ਹੋਏਗੀ, 480 ਦੀ ਕੱਟ ਰਹਿਣ ਵਾਲੀ ਆ। ਵੱਡੇ ਪੰਨੇ ਦੀ 480 ਦੀ ਕੱਟ ਹੋਏਗੀ। 480 ਦੀ ਕੱਟ ਦੇ ਵਿੱਚ ਤਾਂ ਬਹੁਤ ਸੋਹਣਾ ਜਿਹੜਾ ਇਹ ਸੂਟ ਰੈਡੀ ਹੁੰਦਾ ਔਰ ਇੱਕ ਸ਼ਰਟ ਰੈਡੀ ਹੋ ਜਾਂਦੀ ਆ, ਕਿਉਂਕਿ 3.5 ਮੀਟਰ ਵੱਡੇ ਪੰਨੇ ਦੀ ਕੱਟ ਵਿੱਚ ਆਪਣਾ ਪੂਰਾ ਸੂਟ ਰੈਡੀ ਹੋ ਜਾਂਦਾ। ਉਹ 480 ਦੇ ਵਿੱਚ ਤਾਂ ਆਪਣੀ ਆਰਾਮ ਨਾਲ ਖੁੱਲ੍ਹੀ ਡੁੱਲੀ ਇੱਕ ਸ਼ਰਟ ਔਰ ਇੱਕ ਪੂਰਾ ਸੂਟ ਆ ਜਿਹੜਾ ਉਹ ਰੈਡੀ ਹੋ ਜਾਂਦਾ ਹੈਗਾ। ਜੇਕਰ ਤੁਸੀਂ ਇਸ ਨੂੰ ਮੈਚਿੰਗ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ, ਕਿਉਂਕਿ ਇਸ ਦੇ ਵਿੱਚ ਤੁਹਾਨੂੰ ਇੱਕ ਕੱਟ ਹੋਰ ਮਿਲੇਗੀ। ਜੋ ਨੈਕਸਟ ਕੱਟ ਹੋਏਗੀ ਇਸ ਦੇ ਨਾਲ, ਉਹ 1.10 ਦੀ ਹੋਏਗੀ। ਉਹ ਵੀ ਵੱਡੇ ਪੰਨੇ ਦੀ ਕੱਟ ਹੋਏਗੀ 1.10 ਦੀ। 1.10 ਦੀ ਕੱਟ ਤੁਹਾਨੂੰ ਇਸ ਦੇ ਵਿੱਚ ਮਿਲੇਗੀ। ਨਾਲ ਜੇਕਰ ਤੁਸੀਂ ਮੈਚਿੰਗ ਬਾਟਮ ਲੈਣਾ ਚਾਹੁੰਦੇ ਹੈਗੇ ਤਾਂ ਤੁਸੀਂ ਮੈਚਿੰਗ ਬਾਟਮ ਵੀ ਲੈ ਸਕਦੇ ਹੈਗੇ ਹੋ। ਇੱਕ ਇਸ ਦੀ ਕੱਟ ਤੁਹਾਨੂੰ ਮਿਲੇਗੀ 1.90 ਦੀ। ਜੋ ਦੂਸਰੀ ਕੱਟ ਰਹਿਣ ਵਾਲੀ ਹੈਗੀ ਇਸ ਦੀ, ਉਹ ਮਿਲੇਗੀ ਤੁਹਾਨੂੰ 1.20 ਦੀ ਕੱਟ ਹੋਏਗੀ। ਇੱਕ ਕੱਟ 1.20 ਦੀ ਹੋਏਗੀ ਔਰ ਦੂਸਰੀ ਕੱਟ ਜੋ ਹੋਏਗੀ 1.90 ਦੀ ਹੋਏਗੀ। ਇਸ ਦੇ ਵਿੱਚ ਤੁਹਾਡੀ ਪੂਰੀ ਖੁੱਲ੍ਹੀ ਡੁੱਲੀ ਜਿਹੜੀ ਉਹ ਤੁਸੀਂ ਬਾਟਮ ਆ ਜਿਹੜੀ ਉਹ ਰੈਡੀ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਇਹ ਦੋਨੋਂ ਮੈਚਿੰਗ ਸੂਟ ਬਣਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ। ਜਿਹੜੀ ਆਹ 1.10 ਦੀ ਕੱਟ ਦੇ ਵਿੱਚ 18-19 ਇੰਚ ਤੋਂ ਘੇਰੇ ਵਾਲੇ ਦੀ ਜਿਹੜੀ ਸ਼ਰਟ ਆ ਉਹ ਰੈਡੀ ਹੋ ਜਾਂਦੀ ਆ। ਜੇਕਰ ਆਪਾਂ 2 ਮੀਟਰ ਦੀ ਵੀ ਬਾਟਮ ਲਾਵਾਂਗੇ ਨਾਲ 1.90 ਦੀ, ਤਾਂ ਇਸ ਤਰੀਕੇ ਦੇ ਨਾਲ ਇਹ ਮੈਚਿੰਗ ਸੂਟ ਆ ਜਿਹੜਾ ਉਹ ਰੈਡੀ ਹੋ ਜਾਂਦਾ ਹੈਗਾ ਆ। ਔਰ ਤੁਸੀਂ ਮੈਚਿੰਗ ਲੈਣਾ ਤਾਂ ਮੈਚਿੰਗ ਲੈ ਸਕਦੇ ਹੋ। ਜੇਕਰ ਤੁਸੀਂ ਆਲ ਓਵਰ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆਲ ਓਵਰ ਵੀ ਕਰ ਸਕਦੇ ਹੈਗੇ ਹੋ। ਨੈਕਸਟ ਜਿਹੜਾ ਰਹਿਣ ਵਾਲਾ ਹੈਗਾ, ਉਹ ਵੀ ਤੁਹਾਨੂੰ ਰਸ਼ੀਆ ਬ੍ਰਾਂਡ ਦਾ ਲਵੈਂਡਰ ਕਲਰ ਮਿਲਣ ਵਾਲਾ ਹੈਗਾ। ਰਸ਼ੀਆ ਬ੍ਰਾਂਡ ਦਾ ਲਵੈਂਡਰ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਇਸ ਦਾ, ਬਹੁਤ ਹੀ ਜ਼ਿਆਦਾ ਸੌਫਟ ਕੱਪੜਾ ਹੈਗਾ ਆ। ਜੋ ਇਸ ਦੀ ਕੱਟ ਰਹਿਣ ਵਾਲੀ ਹੈਗੀ, ਉਹ ਵੱਡੇ ਪੰਨੇ ਦੀ 3 ਮੀਟਰ ਦੀ ਕੱਟ ਹੋਏਗੀ। 3 ਮੀਟਰ ਦੀ ਕੱਟ ਦੇ ਵਿੱਚ ਆਪਣਾ ਪੂਰਾ ਸੋਹਣਾ ਜਿਹੜਾ ਉਹ ਆਲ ਓਵਰ ਸੂਟ ਹੈਗਾ ਉਹ ਰੈਡੀ ਹੋ ਜਾਂਦਾ ਹੈਗਾ ਆ। ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ ਔਰ ਬਹੁਤ ਹੀ ਜ਼ਿਆਦਾ ਲਾਈਟ weight ਰਹਿਣ ਵਾਲਾ ਹੈਗਾ ਆ। ਨੈਕਸਟ ਜੋ ਰਹਿਣ ਵਾਲਾ ਹੈਗਾ ਆ, ਇਹ ਵੀ ਤੁਹਾਨੂੰ ਰਸ਼ੀਆ ਬ੍ਰਾਂਡ ਦਾ ਜਿਹੜਾ ਮਿਲੇਗਾ, ਕੈਂਡਬਰੀ ਕਲੈਕਸ਼ਨ ਮਿਲੇਗੀ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸਟੱਫ ਆ। 380 ਦੀ ਤੁਹਾਨੂੰ ਇਸ ਦੀ ਕੱਟ ਮਿਲਣ ਵਾਲੀ ਹੈ। 380 ਦੀ ਜਿਹੜੀ ਇਹਦੀ ਕੱਟ ਮਿਲੇਗੀ। 380 ਦੀ ਕੱਟ ਦੇ ਵਿੱਚ ਵੀ ਤੁਸੀਂ ਆਪਦਾ ਸੂਟ ਰੈਡੀ ਕਰ ਸਕਦੇ ਹੋ, ਬਟ ਇਹਦੇ ਵਿੱਚ ਹੈਗਾ ਜਿਹੜਾ ਤੁਹਾਨੂੰ ਤਿੰਨ ਜਿਹੜੇ ਹੈਗੇ ਉਹ ਸੂਟ ਮਿਲਣਗੇ ਸੇਮ ਕਲਰ ਦੇ। ਤੁਸੀਂ ਕਿੰਨਾ ਮਰਜ਼ੀ ਸਟੱਫ ਆ ਜਿਹੜਾ ਉਹ ਬਾਈ ਕਰ ਸਕਦੇ ਹੋ। ਸੈਕੰਡ ਜਿਹੜੀ ਇਹਦੀ ਕੱਟ ਰਹਿਣ ਵਾਲੀ ਹੈਗੀ, ਉਹ 420 ਦੀ ਹੋਏਗੀ। 420 ਦੇ ਵਿੱਚ ਵੀ ਤੁਸੀਂ ਆਪਦਾ ਜਿਹੜਾ ਸੂਟ ਹੈਗਾ ਉਹ ਰੈਡੀ ਕਰ ਸਕਦੇ ਹੋ। ਰਸ਼ੀਆ ਬ੍ਰਾਂਡ ਦਾ ਹੀ ਇਹ ਸਟੱਫ ਹੋਏਗਾ। 420 ਦੀ ਕੱਟ ਹੋਏਗੀ। ਇਸ ਨੂੰ ਵੀ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਬਰ ਜਿਹੇ ਕਲਰ ਹੈਗੇ ਆ ਇਹ, ਬਹੁਤ ਜ਼ਿਆਦਾ ਸੋਹਣੇ ਕਲਰ ਹੈਗੇ ਆ ਇਹ। ਇਹ ਹੈਗਾ 420 ਦੀ ਕੱਟ ਹੋਏਗੀ। ਨੈਕਸਟ ਜੋ ਹੋਏਗਾ, ਬਹੁਤ ਹੀ ਪਿਆਰਾ ਪ੍ਰਿੰਟ ਇਹ ਰਹਿਣ ਵਾਲਾ ਔਰ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ। ਸਟੱਫ ਤਾਂ ਬਾਕਮਾਲ ਹੈਗਾ ਜਾਂ ਬਟਰ ਕਾਟਨ ਦਾ ਸਟੱਫ ਹੋਏਗਾ। ਜੋ ਇਸ ਦੀ ਕੱਟ ਰਹਿਣ ਵਾਲੀ ਹੈਗੀ ਆ, 225 ਦੀ ਕੱਟ ਹੋਏਗੀ। 225 ਦੀ ਕੱਟ ਦੇ ਵਿੱਚ ਆਪਣੀ ਸ਼ਰਟ ਆ ਜਿਹੜੀ ਉਹ ਰੈਡੀ ਹੋ ਜਾਂਦੀ ਆ। 225 ਦੀ ਕੱਟ ਰਹਿਣ ਵਾਲੀ ਹੈਗੀ ਆ। ਇਸ ਦੇ ਨਾਲ ਦੋ ਕਲਰ ਹੋਰ ਸੀਗੇ, ਬਟ ਉਹ ਆਫਲਾਈਨ he customer ਨੇ ਪਹਿਲਾਂ ਹੀ ਬਾਈ ਕਰ ਲਏ ਸੀ ਵੀਡੀਓ ਤੋਂ। ਸੋ ਨੈਕਸਟ ਜਿਹੜਾ ਰਹਿਣ ਵਾਲਾ ਹੈਗਾ ਆ, ਇਹ ਵੀ ਤੁਹਾਨੂੰ ਕੈਡਬਰੀ ਦੀ ਜਿਹੜੀ ਇਹ ਕਾਟਨ ਮਿਲੇਗੀ ਰਸ਼ੀਆ ਬ੍ਰਾਂਡ ਦੀ, ਇਸ ਦੀ ਕੱਟ ਹੋਏਗੀ 2 ਮੀਟਰ ਦੀ, 2 ਮੀਟਰ ਦੀ ਕੱਟ ਮਿਲੇਗੀ। ਜੇਕਰ ਤੁਸੀਂ ਇਸ ਨੂੰ ਮੈਚਿੰਗ ਬਣਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਮੈਚਿੰਗ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਜਿਹੜਾ ਇਹਨਾਂ ਦਾ ਕੰਟਰਾਸਟ ਆ ਜਿਹੜਾ ਉਹ ਬਣ ਰਿਹਾ ਹੈਗਾ ਆ। ਪਿਓਰ ਕਾਟਨ ਦੀ ਤੁਹਾਨੂੰ ਇਸ ਦੇ ਨਾਲ 2.5 ਮੀਟਰ ਦੀ ਕੱਟ ਦੀ ਬਾਟਮ ਮਿਲ ਜਾਏਗੀ। ਜੋ ਨੈਕਸਟ ਰਹਿਣ ਵਾਲਾ ਹੈਗਾ, ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਆ ਤੇ ਭੈਣਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਰਹੀ ਸੀ। ਇਹ ਸੂਟ ਵੀ ਸੀਗੇ ਜਿਹੜੇ ਆਫਲਾਈਨ ਪਹਿਲਾਂ ਹੀ ਸੇਲ ਹੋ ਗਏ ਤੇ ਇਸ ਦੀ ਜਿਹੜੀ ਕੱਟ ਹੋਏਗੀ 255 ਦੀ ਹੋਏਗੀ। 255 ਦੀ ਕੱਟ ਰਹਿਣ ਵਾਲੀ ਹੈਗੀ ਆ। ਪਿਓਰ ਕਾਟਨ ਹੋਏਗਾ, ਰਸ਼ੀਆ ਬ੍ਰਾਂਡ ਦਾ ਸਟੱਫ ਹੋਏਗਾ, ਲਵੈਂਡਰ ਕਲਰ ਇਸ ਦਾ ਰਹਿਣ ਵਾਲਾ ਹੈਗਾ ਆ। ਇਹ ਤੁਹਾਨੂੰ ਸ਼ਰਟ ਦਾ ਕੱਪੜਾ ਮਿਲ ਜਾਏਗਾ। ਜੇਕਰ ਤੁਸੀਂ ਕੰਟਰਾਸਟ ਬਾਟਮ ਦੇ ਨਾਲ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਵੀ ਕਰ ਸਕਦੇ ਹੈਗੇ ਹੋ। ਇਹਦੇ ਨਾਲ ਤੁਹਾਨੂੰ 2.5 ਮੀਟਰ ਦੀ ਬਾਟਮ ਮਿਲ ਜਾਏਗੀ, 2.5 ਮੀਟਰ ਦੀ ਤੁਹਾਨੂੰ ਬਾਟਮ ਮਿਲ ਜਾਏਗੀ। ਇਸ ਤਰ੍ਹਾਂ ਇਹ ਜਿਹੜਾ ਸੂਟ ਹੈਗਾ ਉਹ ਰੈਡੀ ਹੋ ਜਾਂਦਾ ਆ, ਕੰਟਰਾਸਟ ਬਣਦਾ ਆ। ਜੇਕਰ ਤੁਸੀਂ ਕੱਲੀ ਸ਼ਰਟ ਦਾ ਜਾਂ ਕੱਲੀ ਬਾਟਮ ਦਾ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਕਰ ਸਕਦੇ ਹੋ। ਨੈਕਸਟ ਜਿਹੜਾ ਹੋਏਗਾ ਉਹ ਵੀ ਤੁਹਾਨੂੰ ਲਵੈਂਡਰ ਕਲਰ ਮਿਲੇਗਾ। ਲਵੈਂਡਰ ਕਲਰ ਹੋਏਗਾ ਰਸ਼ੀਆ ਬ੍ਰਾਂਡ ਦਾ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਸਟੱਫ ਆ ਤੇ ਜਿਹੜੀ ਇਹਦੀ ਕੱਟ ਹੋਏਗੀ 245 ਦੀ ਕੱਟ ਰਹਿਣ ਵਾਲੀ ਹੈ ਇਸ ਦੀ, 245 ਦੀ ਕੱਟ ਹੋਏਗੀ। 245 ਦੇ ਵਿੱਚ ਆਪਣੀ ਪੂਰੀ ਸੋਹਣੀ ਜਿਹੜੀ ਸ਼ਰਟ ਆ ਉਹ ਰੈਡੀ ਹੋ ਜਾਂਦੀ ਹੈ। ਨੈਕਸਟ ਜਿਹੜਾ ਹੋਏਗਾ ਉਹ ਵੀ ਰਸ਼ੀਆ ਬ੍ਰਾਂਡ ਦਾ ਕੈਡਬਰੀ ਜਿਹੜਾ ਇਹ ਸਟੱਫ ਰਹਿਣ ਵਾਲਾ ਗਾ ਤੇ ਇਸ ਦੀ ਜਿਹੜੀ ਕੱਟ ਹੋਏਗੀ ਉਹ 460 ਦੀ ਹੋਏਗੀ। 460 ਦੀ ਤੁਹਾਨੂੰ ਇਸ ਦੀ ਕੱਟ ਮਿਲੇਗੀ। ਬਹੁਤ ਸੋਹਣਾ ਸਟੱਫ ਆ, ਵਿਦਆਊਟ ਲਾਈਨਿੰਗ ਤੋਂ ਬਣਨ ਵਾਲਾ ਇਹ ਸਟੱਫ ਹੈਗਾ ਆ। ਜੋ ਨੈਕਸਟ ਰਹੇਗਾ, ਨੈਕਸਟ ਵੀ ਬਹੁਤ ਹੀ ਜ਼ਿਆਦਾ ਸੋਹਣਾ, ਓਲਡ ਲੇਡੀਜ਼ ਦੇ ਲਈ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈਗਾ ਆ। ਇਸ ਦੀ ਜਿਹੜੀ ਕੱਟ ਹੈਗੀ ਆ ਨਾਰਮਲ ਪਨੇ ਦੀ ਹੋਏਗੀ, 3 ਮੀਟਰ ਦੀ ਤੁਹਾਨੂੰ ਕੱਟ ਮਿਲੇਗੀ ਇਸ ਦੀ, 3 ਮੀਟਰ ਦੀ ਕੱਟ ਹੋਏਗੀ। ਪਿਓਰ ਜਿਹੜਾ ਹੈਗਾ ਆ ਉਹ ਕਾਟਨ ਦਾ, ਬਟਰ ਕਾਟਨ ਦਾ ਸਟੱਫ ਹੋਏਗਾ, ਰਸ਼ੀਆ ਬ੍ਰਾਂਡ ਦਾ, ਬਹੁਤ ਹੀ ਜ਼ਿਆਦਾ ਸੌਫਟ ਹੈਗਾ ਆ। ਇੱਕ ਕੱਟ ਇਸ ਦੇ ਵਿੱਚ ਤੁਹਾਨੂੰ 3 ਮੀਟਰ ਦੀ ਮਿਲੇਗੀ ਔਰ ਜੋ ਦੂਸਰੀ ਕੱਟ ਹੋਏਗੀ ਇਸ ਦੀ, ਦੂਸਰੀ ਕੱਟ ਹੋਏਗੀ ਜੋ 385 ਦੀ ਤੁਹਾਨੂੰ ਮਿਲੇਗੀ। 385 ਦੇ ਵਿੱਚ ਵੀ ਤੁਸੀਂ ਜੇਕਰ ਸਟ੍ਰੇਟ ਸਲਵਾਰ ਨਾਲ ਬਣਾਉਣਾ ਤਾਂ ਤੁਸੀਂ 385 ਦਾ ਸੂਟ ਰੈਡੀ ਕਰ ਸਕਦੇ ਹੋ। ਜੇਕਰ ਤੁਸੀਂ ਐਦਾਂ ਬਾਈ ਕਰਨਾ ਚਾਹੁੰਦੇ ਆ ਤਾਂ ਤੁਸੀਂ ਇੱਕ ਸੂਟ ਰੈਡੀ ਕਰਕੇ ਹੈਲਥੀ ਲੇਡੀ ਦਾ ਕੋਈ ਬਣਾਉਣਾ ਆ ਤਾਂ ਤੁਸੀਂ ਇੱਕ ਸ਼ਰਟ ਰੈਡੀ ਹੋ ਜਾਏਗੀ, ਕਿਉਂਕਿ ਇਹ ਹੋ ਗਿਆ 685 ਹੋ ਗਿਆ। 685 ਦੇ ਵਿੱਚ ਆਪਾਂ ਇੱਕ ਸ਼ਰਟ ਰੈਡੀ ਹੋ ਜਾਏਗੀ ਔਰ ਇੱਕ 5 ਮੀਟਰ ਦਾ ਸੂਟ ਰੈਡੀ ਹੋ ਜਾਏਗਾ। ਨੈਕਸਟ ਜਿਹੜਾ ਆਪਾਂ ਦਿਖਾ ਰਹੇ ਹੈਗੇ ਆ, ਜਿਹੜਾ ਹੁਣ ਆਪਾਂ ਸਟੱਫ ਦਿਖਾ ਰਹੇ ਹੈਗੇ ਆ, ਇਹ ਵੀ ਰਸ਼ੀਆ ਬ੍ਰਾਂਡ ਦਾ ਹੀ ਹੋਏਗਾ। ਇਹ ਹੋਏਗਾ ਕੋਡ ਸੈਟਸ ਦੇ ਲਈ ਬਣੇਗਾ। ਇਹਦੇ ਲਈ ਕੋਡ ਸੈੱਟ ਇਸ ਲਈ ਹੋਏਗਾ ਕਿਉਂਕਿ ਜਿਹੜਾ ਇਹ ਸਟੱਫ ਹੈਗਾ ਆ ਉਹ 2 ਮੀਟਰ ਤੋਂ ਘੱਟ ਘੱਟ ਦੀ ਕੱਟ ਰਹਿਣ ਵਾਲੀ ਆ। ਜਿੱਦਾਂ ਇਹ ਕੱਟ ਹੋਏਗੀ 160 ਦੀ ਕੱਟ ਹੋਏਗੀ। ਇਹ ਸ਼ਰਟ ਦਾ ਫਰੰਟ ਹੋਏਗਾ, ਸ਼ਰਟ ਦਾ ਫਰੰਟ ਬਣੇਗਾ ਇਸ ਦਾ ਔਰ ਇਸ ਦੀਆਂ ਬਾਜੂ ਰਹਿ ਜਾਣਗੀਆਂ ਔਰ 2.65 ਦੀ ਕੱਟ ਇੱਕ ਬਣੇਗੀ। 2.65 ਦੀ ਕੱਟ ਦੇ ਵਿੱਚ ਤੁਸੀਂ ਆਰਾਮ ਨਾਲ ਜਿਹੜਾ ਸੂਟ ਆ ਉਹ ਰੈਡੀ ਕਰ ਸਕਦੇ ਹੋ। ਆਲ ਓਵਰ ਸੂਟ ਵੀ ਤੁਹਾਡਾ 2.65 ਦੀ ਕੱਟ ਔਰ 1.60 ਦੀ ਕੱਟ ਦੇ ਵਿੱਚ ਆਰਾਮ ਨਾਲ ਰੈਡੀ ਹੋ ਜਾਏਗਾ ਸਟ੍ਰੇਟ ਬਾਟਮ ਦੇ ਨਾਲ। ਜੇਕਰ ਤੁਸੀਂ ਇਸ ਨੂੰ ਮੈਚਿੰਗ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਵੀ ਕਰ ਸਕਦੇ ਹੋ, ਕਿਉਂਕਿ ਜਿਹੜੀ ਇਹ ਬਾਟਮ ਹੋਏਗੀ ਪਿਓਰ ਕਾਟਨ ਦੀ ਹੋਏਗੀ। 2.65 ਦੀ ਕੱਟ ਜਿਹੜੀ ਇਸ ਦੀ ਰਹਿਣ ਵਾਲੀ ਹੈਗੀ ਆ। ਜੋ ਨੈਕਸਟ ਕੱਟ ਆਪਾਂ ਦਿਖਾ ਰਹੇ ਹੈਗੇ ਆ, ਇਹ 1.20 ਦੀ ਕੱਟ ਹੋਏਗੀ, 1.20 ਦੀ ਕੱਟ ਹੋਏਗੀ, 1.20 ਦੀ ਕੱਟ ਹੈਗੀ ਆ ਤੇ ਸਟੱਫ ਹੈਗਾ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਸੌਫਟ ਔਰ ਲਾਈਟ weight ਕੱਟ ਹੈ। ਇਹ ਸਟੱਫ ਹੈਗਾ ਆ ਤੇ ਇਹ 1.20 ਦੀ ਕੱਟ ਆ ਤੇ 1.20 ਦੀ ਕੱਟ ਦੇ ਵਿੱਚ ਆਪਾਂ ਮਤਲਬ 33 ਇੰਚ ਦੀ ਜਿਹੜੀ ਸ਼ਰਟ ਹੈਗੀ ਆ ਉਹ ਰੈਡੀ ਹੁੰਦੀ ਹੈ 1.20 ਦੀ ਕੱਟ ਵਿੱਚ। ਜੇਕਰ ਤੁਸੀਂ ਇਸ ਦੇ ਨਾਲ ਬਾਟਮ ਬਾਈ ਕਰਨਾ ਚਾਹੁੰਦੇ ਹੋ, ਜਿੱਦਾਂ ਆਪਾਂ ਕਹਿ ਦਈਏ ਵੀ ਕੋਟ ਸੈੱਟ ਦੇ ਨਾਲ ਪਜਾਮਾ ਬਣਾਉਣਾ ਆ, ਤਾਂ 1.55 ਦੀ ਕੱਟ ਦੇ ਵਿੱਚ ਤੁਹਾਡਾ ਪਜਾਮਾ ਜਿਹੜਾ ਉਹ ਬਣ ਜਾਏਗਾ। ਇਹ ਤੁਸੀਂ ਲੈ ਸਕਦੇ ਹੋ, 100 ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਮਿਲ ਜਾਏਗਾ। ਜੋ ਨੈਕਸਟ ਰਹਿਣ ਵਾਲਾ ਹੈਗਾ, ਇਹ ਕੱਟ ਵੀ ਜਿਹੜੀ ਹੈਗੀ ਹੈ ਤੁਹਾਨੂੰ 1.60 ਦੀ ਮਿਲੇਗੀ, 1.60 ਦੀ ਕੱਟ ਹੋਏਗੀ ਤੇ ਇਹਦਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਆ। ਇਹ ਜਸਟ ਕੱਲੀ ਸ਼ਰਟ ਦੀ ਹੀ ਕੱਟ ਮਿਲੇਗੀ। ਜੋ ਨੈਕਸਟ ਕੱਟ ਰਹਿਣ ਵਾਲੀ ਹੈ ਉਹ 1 ਮੀਟਰ ਦੀ ਹੋਏਗੀ। ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਇਸ ਦਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਵੈਸੇ ਇਹ ਜਿਹੜਾ ਹੈਗਾ ਆ ਉਹ 1 ਮੀਟਰ ਤੋਂ ਪਲੱਸ ਆ, 1.25 ਮੀਟਰ ਦੀ ਜਿਹੜੀ ਇਹ ਕੱਟ ਹੈਗੀ, ਕਿਉਂਕਿ ਇਹਦੇ ਵਿੱਚ ਥੋੜ੍ਹਾ ਜਿਹਾ ਮਿਸਪ੍ਰਿੰਟ ਸੀ। ਵੈਸੇ ਤਾਂ ਇਹ 2 ਮੀਟਰ ਦੇ ਨੀਅਰ ਅਬਾਊਟ ਆ। ਜੇਕਰ ਤੁਸੀਂ ਇਸ ਨੂੰ ਯੂਜ਼ ਕਰਕੇ ਆਪਣੇ ਤਰੀਕੇ ਨਾਲ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹਨੂੰ ਤਰੀਕੇ ਨਾਲ ਆਪਦੇ ਨਾਲ ਬਣਾ ਵੀ ਸਕਦੇ ਹੋ ਤੇ ਨਾਲ ਇਸ 'ਤੇ ਤੁਹਾਨੂੰ 1.30 ਦੀ ਜਿਹੜੀ ਹੈਗੀ ਆ ਉਹ ਬਾਟਮ ਦਾ ਸਟੱਫ ਹੋਏਗਾ, ਜਾਣੀ ਕਿ ਤੁਸੀਂ ਇਸ ਦੇ ਨਾਲ ਪਜਾਮਾ ਜਿਹੜਾ ਸਟ੍ਰੇਟ ਪਜਾਮਾ ਉਹ ਰੈਡੀ ਕਰ ਸਕਦੇ ਹੋ ਜਾਂ ਕਿਸੇ ਬੱਚੇ ਦਾ ਤੁਸੀਂ ਰੈਡੀ ਕਰ ਸਕਦੇ ਹੈਗੇ ਹੋ। ਨੈਕਸਟ ਜਿਹੜਾ ਰਹਿਣ ਵਾਲਾ ਹੈ ਤਾਂ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈਗਾ ਆ ਔਰ ਬਟ ਇਸ ਦੀ ਜਿਹੜੀ ਕੱਟ ਹੋਏਗੀ ਉਹ 1 ਮੀਟਰ ਦੀ ਹੋਏਗੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਆ ਤੇ ਇਸ ਨੂੰ ਜੇਕਰ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੈਚਿੰਗ ਬਾਟਮ ਦੇ ਨਾਲ ਬਣਾ ਸਕਦੇ ਹੋ। ਤੁਹਾਨੂੰ ਮੈਂ ਬਾਟਮ ਦਿਖਾ ਦਿੰਦੀ ਆ ਉਹਦਾ ਵੀ, ਬਾਟਮ ਵੀ ਬਹੁਤ ਹੀ ਜ਼ਿਆਦਾ ਸੋਹਣੀ ਹੈ। ਉਹਦਾ ਕਲਰ ਕੰਟਰਾਸਟ ਇਹਦੇ ਨਾਲ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਆ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਸ਼ਾਇਦ ਇਹਦੇ ਵਿੱਚ ਮਿਕਸ ਹੋ ਗਿਆ, ਇਹਦੇ ਵਿੱਚ ਹੀ ਆ। ਚਲੋ ਬਾਅਦ ਚੋਂ ਦਿਖਾਨੀ ਆ ਉਹ, ਪਹਿਲਾਂ ਪਹਿਲਾਂ ਦੇਖ ਲਈਏ। 1.70 ਦੀ ਕੱਟ ਹੋਏਗੀ ਇਹਦੀ, 1.70 ਦੀ ਕੱਟ ਹੋਏਗੀ। ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਇਹ। 1.70 ਦੀ ਕੱਟ ਆ। 1.70 ਦੀ ਕੱਟ ਦੇ ਵਿੱਚ ਤਾਂ ਆਪਾਂ ਜਿੱਦਾਂ 18 ਤੋਂ 17 ਇੰਚ ਦੇ ਘੇਰੇ ਵਾਲੇ ਦੀ ਸ਼ਰਟ ਆ ਜਿਹੜੀ ਹਨਾ ਕੋਟ ਸੈੱਟ ਦੇ ਨਾਲ ਬਣਾਉਣ ਵਾਲੀ, ਉਹ ਆਰਾਮ ਨਾਲ ਰੈਡੀ ਹੋ ਜਾਂਦੀ ਹੈ। ਜੋ ਨੈਕਸਟ ਕੱਟ ਹੋਏਗੀ 1.80 ਦੀ ਕੱਟ ਹੋਏਗੀ। 1.80 ਦੀ ਕੱਟ ਦੇ ਵਿੱਚ ਤੁਹਾਨੂੰ ਆਰਾਮ ਨਾਲ ਸ਼ਰਟ ਰੈਡੀ ਹੋ ਜਾਏਗੀ ਤੇ ਨਾਲ ਤੁਹਾਨੂੰ ਇਸ ਦੀ ਜਿਹੜੇ ਬਾਟਮ ਮਿਲ ਜਾਏਗੀ, ਸੇਮ ਕਲਰ ਦੀ ਤੁਹਾਨੂੰ ਇਸ ਦੇ ਨਾਲ ਬਾਟਮ ਮਿਲ ਜਾਏਗੀ। ਬਾਟਮ ਜਿਹੜੀ ਹੋਏਗੀ ਉਹ ਤੁਹਾਨੂੰ ਮਿਲ ਜਾਏਗੀ, 1.75 ਦੀ ਕੱਟ ਹੋਏਗੀ ਜਿਹੜੀ ਉਹ ਬਾਟਮ ਦੀ ਹੋਏਗੀ ਤੇ 1.80 ਦੀ ਕੱਟ ਹੈ ਜਿਹੜੀ ਤੁਹਾਨੂੰ ਸ਼ਰਟ ਦੀ ਮਿਲ ਜਾਏਗੀ, ਜਿਹਦੇ ਵਿੱਚ ਤੁਸੀਂ ਆਰਾਮ ਨਾਲ ਜਿਹੜਾ ਆਪਦਾ ਹੈਗਾ ਆ ਉਹ ਕੋਟ ਸੈੱਟ ਰੈਡੀ ਕਰ ਸਕਦੇ ਹੋ। ਕੋਟ ਸੈੱਟ ਦੀਆਂ ਆਪਾਂ ਜਿਹੜੀ ਹੈਗੇ ਡਿਜ਼ਾਈਨ ਉਹ ਵੀਡੀਓ ਦੇ ਐਂਡ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ। ਜਿਹੜਾ ਇਹ ਰਹਿਣ ਵਾਲਾ ਉਹ 1.30 ਦੀ ਕੱਟ ਹੋਏਗੀ, 1.30 ਦੀ ਕੱਟ ਆ, ਬਹੁਤ ਲਾਈਟ weight stuff ਆ ਤੇ ਗ੍ਰੇ ਕਲਰ ਦੇ ਨਾਲ ਤੁਸੀਂ ਆਪਦਾ ਜਿਹੜਾ ਹੈਗਾ ਆ ਨਾ ਕੰਬੀਨੇਸ਼ਨ ਬਣਾ ਸਕਦੇ ਹੋ ਗ੍ਰੇ ਕਲਰ ਦੇ ਨਾਲ। 1.25 ਦੀ ਕੱਟ ਤੁਹਾਨੂੰ ਜਿਹੜੀ ਹੈਗੀ ਉਹ ਬਾਟਮ ਦੀ ਮਿਲ ਜਾਏਗੀ। ਜੋ ਨੈਕਸਟ ਰਹਿਣ ਵਾਲਾ ਸਟੱਫ ਬਹੁਤ ਹੀ ਜ਼ਿਆਦਾ ਸੋਹਣਾ ਆ ਔਰ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ, ਬਟ ਜਿਹੜੀ ਇਹਦੀ ਕੱਟ ਹੈਗੀ ਉਹ 1.35 ਦੀ ਹੈਗੀ ਆ। ਇਸ 100 ਰੁਪਏ ਦੇ ਵਿੱਚ ਵੀ ਆਪਾਂ ਇਹ ਪੀਸ ਆ ਜਿਹੜਾ ਤੁਹਾਨੂੰ ਦੇ ਦਿਆਂਗੇ, ਜੇਕਰ ਤੁਸੀਂ ਕੁਝ ਬਣਾਉਣਾ ਚਾਹੁੰਦੇ ਹੋ ਤਾਂ। ਜੋ ਨੈਕਸਟ ਕੱਟ ਹੋਏਗੀ, ਇਹ ਹੋਏਗੀ 1.25 ਦੀ। 1.25 ਦੀ ਕੱਟ ਹੈਗਾ, ਸਟੱਫ ਬਹੁਤ ਹੀ ਜ਼ਿਆਦਾ ਸੋਹਣਾ, ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ ਆ। ਨਾਲ ਤੁਹਾਨੂੰ ਜਿਹੜੀ ਹੈਗੀ ਆ ਉਹ 3 ਮੀਟਰ ਦੀ ਬਾਟਮ ਹੈਗੀ ਆ। ਜੇਕਰ ਤੁਸੀਂ ਇਹਨੂੰ ਡਿਜ਼ਾਈਨ ਕਰਨਾ ਚਾਹੁੰਦੇ ਹੋ ਤਾਂ ਜਿੱਦਾਂ ਆਪਾਂ ਬਾਜੂ ਔਰ ਕੱਲੀ ਬਾਡੀ ਆ ਜਿਹੜੀ ਉਹ ਆਪਾਂ ਪ੍ਰਿੰਟਡ ਲਗਾ ਕੇ ਤੇ ਬਾਕੀ ਪਲੇਨ ਜਿਹੜੀ ਹੈਗੀ ਉਹ ਫਰਾਕ ਰੈਡੀ ਕਰ ਲਈਏ, ਨਾਲ ਆਪਣੀ ਸਟ੍ਰੇਟ ਬਾਟਮ ਹੋ ਜੂਗੀ ਤੇ ਬਹੁਤ ਸੋਹਣਾ ਜਿਹੜਾ ਹੈਗਾ ਉਹ ਪੀਸ ਰੈਡੀ ਹੋ ਜਾਏਗਾ। ਜਿਹੜੀ ਇਹ ਕੱਟ ਹੋਏਗੀ, 1.5 ਮੀਟਰ ਦੀ ਹੋਏਗੀ। 1.5 ਮੀਟਰ ਦੀ ਕੱਟ ਹੈਗੀ ਜਿਹੜੀ, ਬਹੁਤ ਹੀ ਜ਼ਿਆਦਾ ਇਹ ਲਾਈਟ weight ਜਿਹਾ ਸਟੱਫ ਹੈਗਾ ਆ। 1.5 ਮੀਟਰ ਦੀ ਕੱਟ ਦੇ ਵਿੱਚ ਤੁਸੀਂ ਆਰਾਮ ਨਾਲ ਰੈਡੀ ਕਰ ਸਕਦੇ ਹੈਗੇ ਹੋ। ਜੋ ਨੈਕਸਟ ਆਪਾਂ ਇਹ 1 ਮੀਟਰ ਦੀ ਕੱਟ ਵਾਲਾ ਸੀ, ਇਹਨੂੰ ਤੁਸੀਂ ਇਹਦੇ ਨਾਲ ਵੀ ਬਣਾ ਸਕਦੇ ਹੋ, ਕਿਉਂਕਿ ਇਹਦਾ ਜਿਹੜਾ ਹੈਗਾ ਉਹ ਲਾਈਟ ਔਰ ਡਾਰਕ ਦਾ ਜਿਹੜਾ ਇਹ ਕੰਟਰਾਸਟ ਬਣ ਰਿਹਾ। 2.5 ਮੀਟਰ ਦਾ ਇਹ ਮਸਲੀਨ ਦਾ ਸਟੱਫ ਹੈ ਤੇ ਇਹ ਪਿਓਰ ਕਾਟਨ ਦਾ ਸਟੱਫ ਆ ਰਸ਼ੀਆ ਬ੍ਰਾਂਡ ਦਾ, ਤੇ ਤੁਸੀਂ ਇਹਨੂੰ ਇਦਾਂ ਵੀ ਬਣਾ ਸਕਦੇ ਹੈਗੇ ਹੋ। ਤੇ ਨਾਲ ਅਸੀਂ ਤੁਹਾਨੂੰ ਇੱਕ ਜਿਹੜੀ ਹੈਗੀ ਆ ਉਹ ਬਾਟਮ ਹੈਗੀ ਜੋ ਕਿ ਕੰਟਰਾਸਟ ਬਣਦਾ ਹੈ ਇਹਦੇ ਨਾਲ, 5 ਮੀਟਰ ਦਾ ਸਟੱਫ ਆ। ਜੇਕਰ ਤੁਸੀਂ ਇਸ ਨੂੰ ਕੰਟਰਾਸਟ ਬਣਾ ਕੇ ਬਾਡੀ ਹੈ ਜਿਹੜੀ ਉਹ ਤੁਸੀਂ ਪ੍ਰਿੰਟਡ ਲਗਾ ਕੇ ਜਾਂ ਤੁਸੀਂ ਬਾਡੀ ਪਲੇਨ ਲਗਾ ਕੇ ਤੇ ਪਲੇਨ ਬਾਟਮ ਬਣਾ ਕੇ ਥੱਲੇ ਫਰਾਕ ਹੈ ਜਿਹੜੀ ਉਹ ਤੁਸੀਂ ਪ੍ਰਿੰਟਡ ਕਰਕੇ 1 ਮੀਟਰ ਦੀ ਬਣਾ ਸਕਦੇ ਹੋ ਤੇ ਬਹੁਤ ਸੋਹਣਾ ਡਿਜ਼ਾਈਨਰ ਜਿਹਾ ਪੀਸ ਰੈਡੀ ਹੋ ਜਾਏਗਾ। ਜਿਹੜਾ ਇਹ ਕੱਟ ਹੈਗੀ ਹੈ ਬਹੁਤ ਹੀ ਜ਼ਿਆਦਾ, ਜਿਹੜਾ ਸਟੱਫ ਆ ਸੌਰੀ, ਜਿਹੜਾ ਬਹੁਤ ਹੀ ਜ਼ਿਆਦਾ ਲਾਈਟ weight ਹੈਗਾ ਤੇ ਜਿਹੜੀ ਕੱਟ ਹੈਗੀ ਉਹ 5 ਮੀਟਰ ਦੀ ਹੋਏਗੀ ਡੀਅਰ ਇਹਦੀ, ਤੇ ਸਟੱਫ ਬਹੁਤ ਹੀ ਜ਼ਿਆਦਾ ਲਾਈਟ weight ਹੈ। ਤੇ ਇਹਨਾਂ ਦੇ ਤੁਸੀਂ ਕੋਡ ਸੈੱਟ ਰੈਡੀ ਕਰ ਸਕਦੇ ਹੋ ਤੇ ਕੋਡ ਸੈੱਟ ਦੀਆਂ ਜਿਹੜੀ ਆਪਾਂ ਡਿਜ਼ਾਈਨਿੰਗ ਹੈਗੀ ਉਹ ਵੀਡੀਓ ਦੇ ਐਂਡ ਵਿੱਚ ਦਿਖਾਵਾਂਗੇ। ਸੋ ਕੱਲ ਆਪਾਂ ਨਵੀਂ ਵੀਡੀਓ ਦੇ ਵਿੱਚ ਆਪਾਂ ਨਵੇਂ ਕੱਟ ਪੀਸ ਲੈ ਕੇ ਆਵਾਂਗੇ। ਸੋ ਬਣੇ ਰਹੋ ਮੇਰੇ ਚੈਨਲ ਦੇ ਨਾਲ ਤੇ ਮੇਰੇ ਚੈਨਲ ਤੇ ਜੇਕਰ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮੇਰੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।